ਅੱਜ ਉੱਥੇ ਗੋਲੀ ਚੱਲੀ, ਗੋਲੀ ਚੱਲੀ ਜੇ ਐਡਾ ਹੀ ਮਜੀਠੀਆ ਬਹਾਦਰ ਸੀ, ਕਹਿੰਦਾ ਮੈਂ ਸ਼ੇਰ ਹਾਂ, ਫਲਾਣਾ ਆ ਹੈ, ਪਤਾ ਨਹੀਂ ਗਿੱਦੜ ਦਾ ਪੁੱਤਰ ਕਿ ਚੂਹੇ ਦਾ, ਇਹ ਉੱਥੇ ਹੱਕ ਤਾਣ ਕੇ ਖੜਾ ਹੁੰਦਾ।
ਜੀ। ਗੱਲ
ਹੁਣ ਅੱਜ ਦੀ ਅੱਜ ਦਾ ਬਹੁਤ ਵੱਡਾ ਨੁਕਸਾਨ ਹੋਇਆ, ਬਹੁਤ ਜ਼ਿਆਦਾ। ਜਿਹੜਾ ਪੰਜਾਬੀ ਸੂਬਾ ਅੱਜ ਦੀ ਗੱਲ ਨਹੀਂ ਕਰਦੇ, ਜਿਹੜਾ ਇਹ ਮਜੀਠੀਆ ਭੌਂਕਿਆ, ਇਹ ਮੇਰੀ ਲਾਜ ਹੈ ਜੇ ਗੱਲ ਮੈਨੂੰ ਕਹਿਣਾ ਭੌਂਕਦੇ ਜੇ ਕੁੱਤੇ ਤਰ੍ਹਾਂ।
ਹੂੰ ਹਾਂਜੀ
ਫਿਰ ਇਹ ਜਿਹੜਾ ਬੋਲਦਾ ਪਿਆ ਇਹ ਮਜੀਠੀਆ ਇੱਕ ਹਰਾਮੀ ਦੇ ਨਾਲ ਉਹਨਾਂ ਨੂੰ ਮੈਂ ਕਹਿੰਦਾ ਜਿਹੜੇ ਹਰਾਮੀਓ ਤੁਸੀਂ ਨਾਲ ਪੱਗਾਂ ਬੰਨ੍ਹ ਕੇ ਤੁਰੇ ਫਿਰਦੇ ਜੇ, ਜਿਸ ਬੰਦਿਆਂ ਨੇ ਗੁਰੂ ਗ੍ਰੰਥ ਸਾਹਿਬ ਰੂੜੀ ਚ ਪਾਇਆ ਹੋਵੇ, ਨਾਲ ਸ਼ਹੀਦ ਕਰਾਏ ਹੁਣ ਗੋਲੀਆਂ ਮਰਵਾ ਕੇ, ਉਹ ਅੱਜ ਪੰਜਾਬ ਦੀ ਗੱਲ ਦੀ ਹੱਕਾਂ ਦੀ ਗੱਲ ਕਿਵੇਂ ਕਰ ਸਕਦੇ?
ਜੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਕਿਸਾਨਾਂ ਵੱਲੋਂ ਜਿਹੜਾ ਅੰਦੋਲਨ ਸ਼ੁਰੂ ਕੀਤਾ ਗਿਆ ਸੀਗਾ, ਤੇਰਾਂ ਫਰਵਰੀ ਨੂੰ ਕਿਸਾਨਾਂ ਨੇ ਕੂਚ ਕੀਤਾ ਸੀਗਾ ਇੱਥੋਂ, ਤੇ ਹਰਿਆਣਾ ਪੁਲਿਸ ਨੇ, ਦਿੱਲੀ ਪੁਲਿਸ ਨੇ ਉਹਨਾਂ ਨੂੰ ਹਰਿਆਣਾ ਪਾਰ ਨਹੀਂ ਕਰਨ ਦਿੱਤਾ।
ਹੂੰ ਹੂੰ ਹਾਂਜੀ ਹਾਂਜੀ।
ਸ਼ੰਭੂ ਬਾਰਡਰ ਤੇ ਔਰ ਖਨੌਰੀ ਬਾਰਡਰ ਤੇ ਜਿਹੜੇ ਕਿਸਾਨ ਸੀਗੇ ਉੱਥੇ ਟਿਕ ਗਏ।
ਹਾਂਜੀ ਹਾਂਜੀ।
ਤੇ ਉੱਥੇ ਜਦੋਂ ਜਾ ਕੇ ਉੱਥੇ ਰੁਕੇ ਹੈ ਤੇ ਉੱਥੇ ਅੱਥਰੂ ਗੈਸ ਤੇ ਗੋਲੇ ਵੀ ਬੜੇ ਚੱਲੇ, ਆਪਾਂ ਸੁਣਿਆ।
ਹਾਂਜੀ।
ਇੱਕ ਕਿਸਾਨ ਦੀ ਪਹਿਲਾਂ ਮੌਤ ਹੋ ਗਈ ਸ਼ੰਭੂ ਬਾਰਡਰ ਤੇ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਅੱਜ ਦੀ ਘਟਨਾ ਹੈਗੀ ਹੈ ਉਹਦੇ ਵਿੱਚ ਇੱਕ ਕਿਸਾਨ ਸ਼ਹੀਦ ਹੋ ਗਿਆ।
ਹਾਂਜੀ।
ਕਹਿੰਦੇ ਵੀ ਪੰਜ ਕਿਸਾਨ, ਕਹਿੰਦੇ ਵੀ ਉਹ ਜਿਹੜੇ ਪੁਲਿਸ ਵਾਲੇ ਸੀ ਉਹਨਾਂ ਨੂੰ ਉੱਥੋਂ ਅੱਗੇ ਗਾਇਬ ਕਰਕੇ ਲੈ ਗਏ, ਪਤਾ ਨਹੀਂ ਲੱਗਿਆ ਕਿੱਧਰ ਲੈ ਗਏ ਉਹ।
ਹੂੰ ਹੂੰ ਹੂੰ
ਤੇ ਅੱਜ ਇੱਕ ਮਜੀਠੀਆ ਨੇ ਬਿਆਨ ਦਿੱਤਾ ਹੈ, ਕਹਿੰਦੇ ਵੀ ਇਹ ਜਿਹੜਾ ਸਾਰਾ ਦੋਸ਼ ਹੈਗਾ ਇਹ ਭਗਵੰਤ ਮਾਨ ਦਾ ਹੈ ਤੇ ਭਗਵੰਤ ਮਾਨ ਕਸੂਰਵਾਰ ਹੈ।
ਹੂੰ।
ਪੰਜਾਬ ਦੇ ਵਿੱਚ ਇਹ ਜਿਹੜਾ ਕਾਂਡ ਵਾਪਰਿਆ, ਬਲਕਿ ਹਰਿਆਣੇ 'ਚ ਨਹੀਂ ਵਾਪਰਿਆ ਕਾਂਡ, ਇਹ ਪੰਜਾਬ 'ਚ ਵਾਪਰਿਆ। ਸਾਰਾ ਜਿਹੜਾ ਦੋਸ਼ ਸੀਗਾ ਭਗਵੰਤ ਮਾਨ ਤੇ ਉਸਨੇ ਲਗਾਤਾ। ਤੁਹਾਡਾ ਕੀ ਕਹਿਣਾ ਜੀ?
ਇਹ ਜੀ ਗੁਰੂ ਪਿਆਰੋ, ਪਹਿਲੀ ਗੱਲ ਤਾਂ ਜਿਹੜਾ ਪਹਿਲੇ ਦਿਨ ਸੀ ਮੈਂ ਜਿਹੜਾ ਖਨੌਰੀ ਬਾਰਡਰ ਤੇ ਗਿਆ ਸੀ, ਜਦੋਂ ਮਤਲਬ ਵੀ ਉੱਥੇ ਜਾ ਕੇ ਨੌਜਵਾਨਾਂ ਦੇ ਵਿੱਚ ਵਿੱਚ ਆਖਿਆ ਵੀ ਸੀ, ਥੋੜ੍ਹੇ ਜਿਹੇ ਨੌਜਵਾਨ ਗੁੱਸੇ ਵਿੱਚ ਸੀ, ਉਹਨਾਂ ਨੂੰ ਰੋਕਣ ਦਾ ਵੀ ਯਤਨ ਵੀ ਕੀਤਾ।
ਹਾਂਜੀ
ਮੈਂ ਦੋ ਕੁ ਦਿਨ ਲਾ ਕੇ ਉੱਥੋਂ ਆ ਗਿਆ ਸੀ।
ਹਾਂਜੀ ਜੀ
ਜਿਹੜੀ ਗੱਲ ਹੁਣ ਅੱਜ ਦੀ ਅੱਜ ਦਾ ਬਹੁਤ ਵੱਡਾ ਨੁਕਸਾਨ ਹੋਇਆ, ਬਹੁਤ ਜ਼ਿਆਦਾ। ਜਿਹੜਾ ਪੰਜਾਬੀ ਸੂਬਾ ਅੱਜ ਦੀ ਗੱਲ ਨਹੀਂ ਕਰਦੇ, ਜਿਹੜਾ ਇਹ ਮਜੀਠੀਆ ਭੌਂਕਿਆ, ਇਹ ਮੇਰੀ ਲਾਜ ਹੈ ਜੇ ਗੱਲ ਮੈਨੂੰ ਕਹਿਣਾ ਭੌਂਕਦੇ ਜੇ ਕੁੱਤੇ ਤਰ੍ਹਾਂ।
ਹੂੰ ਹਾਂਜੀ ਹੂੰ
ਇਹ ਜਿਹੜੇ ਲੋਕ ਨੇ, ਜਦ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਨੇ ਮਤਾ ਆਨੰਦਪੁਰ ਦਾ ਜਿਹੜਾ ਸੀ ਰਸਗੁੱਲਿਆਂ ਨਾਲ ਰਾਜੀਵ ਗਾਂਧੀ ਨਾਲ ਸਮਝੌਤਾ ਕਰਕੇ ਇਹ ਲੌਂਗੋਵਾਲ ਖਾ ਗਏ, ਉਹ ਮਤਾ ਆਨੰਦਪੁਰ ਦਾ ਮੈਂ ਗੱਲ ਕਰਨੀ ਚਾਹੁੰਦਾ, ਜਿਹੜਾ ਮੋਰਚਾ ਸ਼ੁਰੂ ਕੀਤਾ ਸੀ ਸੰਤ ਗਿਆਨੀ ਜਰਨੈਲ ਸਿੰਘ ਨੇ, ਇਹ ਹੀ ਕੀਤਾ ਸੀ ਪੰਜਾਬ ਦੀ ਜਿਹੜੀ ਖੁਦ ਮੁਖਤਿਆਰੀ ਪੰਜਾਬ ਦੇ ਸੂਬੇ ਨੂੰ ਮਿਲਣੀ ਚਾਹੀਦੀ ਹੈ, ਕਿ ਇਸੇ ਹੀ ਫਸਲਾਂ ਦਾ ਜਿਹੜਾ ਰੇਟ ਖੁਦ ਪੰਜਾਬ ਬੰਨੇ।
ਜੀ ਜੀ
ਸੰਤਾਂ ਨੇ ਮੋਰਚਾ ਲਾਇਆ, ਇਹਦੇ ਪਿਓ ਬਾਦਲ ਨੇ ਤੇ ਸਾਰਿਆਂ ਨੇ ਅਕਾਲ ਤਖਤ ਸਾਹਿਬ ਢਵਾਇਆ ਤੇ ਸੰਤਾਂ ਦਾ ਮੋਰਚਾ ਜਿਹੜਾ ਫੇਲ ਕੀਤਾ। ਫਿਰ ਇਹ ਜਿਹੜਾ ਬੋਲਦਾ ਪਿਆ ਇਹ ਮਜੀਠੀਆ ਇੱਕ ਹਰਾਮੀ ਦੇ ਨਾਲ ਉਹਨਾਂ ਨੂੰ ਮੈਂ ਕਹਿੰਦਾ ਜਿਹੜੇ ਹਰਾਮੀਓ ਤੁਸੀਂ ਨਾਲ ਪੱਗਾਂ ਬੰਨ੍ਹ ਕੇ ਤੁਰੇ ਫਿਰਦੇ ਜੇ, ਜਿਸ ਬੰਦਿਆਂ ਨੇ ਗੁਰੂ ਗ੍ਰੰਥ ਸਾਹਿਬ ਰੂੜੀ ਚ ਪਾਇਆ ਹੋਵੇ, ਨਾਲ ਸ਼ਹੀਦ ਕਰਾਏ ਹੁਣ ਗੋਲੀਆਂ ਮਰਵਾ ਕੇ, ਉਹ ਅੱਜ ਪੰਜਾਬ ਦੀ ਗੱਲ ਦੀ ਹੱਕਾਂ ਦੀ ਗੱਲ ਕਿਵੇਂ ਕਰ ਸਕਦੇ ਆ?
ਜੀ ਜੀ
ਫਿਰ ਜਿਹੜੀ ਅੱਜ ਉੱਥੇ ਗੋਲੀ ਚੱਲੀ,
ਬਿਲਕੁਲ ਜੀ।
ਜੀ।
ਗੋਲੀ ਚੱਲੀ, ਜੇ ਐਡਾ ਹੀ ਮਜੀਠੀਆ ਬਹਾਦਰ ਸੀ, ਕਹਿੰਦਾ ਮੈਂ ਸ਼ੇਰ ਹਾਂ, ਫਲਾਣਾ ਆ ਹੈ, ਪਤਾ ਨਹੀਂ ਗਿੱਦੜ ਦਾ ਪੁੱਤਰ ਕਿ ਚੂਹੇ ਦਾ, ਇਹ ਉੱਥੇ ਹੱਕ ਤਾੜ ਕੇ ਖੜਾ ਹੁੰਦਾ ਪੰਜਾਬੀਆਂ 'ਚ, ਆਂਦਾ ਮੈਂ ਤੋੜਨ ਲੱਗਾ ਬਾਰਡਰ, ਆਓ ਜਿੰਨੇ ਆਉਣਾ, ਅੱਗੇ ਮੈਂ ਚੱਲਾਂਗਾ ਪਿੱਛੇ, ਫਿਰ ਤਾਂ ਹੋਵੇ ਕੋਈ ਗੱਲ।
ਹੂੰ।
ਤੁਸੀਂ ਬੜੇ ਖੁੱਡ 'ਚ ਬੈਠੇ ਜੇ ਪੰਜਾਬ ਨੂੰ ਖਾ ਕੇ, ਤੇ ਗੱਲਾਂ ਬਾਅਦ 'ਚ ਫੇਸਬੁੱਕ ਤੇ ਲਾਈਵ ਹੋ ਕੇ ਤੇ ਭਕਾਈ ਮਾਰਦੇ ਜੇ ਵੀ ਆ ਫਲਾਣਾ ਦੋਸ਼ੀ ਢਮਕਾਣਾ ਦੋਸ਼ੀ। ਜਿਹੜਾ ਤੁਹਾਡਾ ਪਿਓ ਮੋਦੀ ਦੋਸ਼ੀ ਏ, ਜਿਸ ਨੇ ਇੰਨਾ ਜ਼ਿਆਦਾ ਕਿਸਾਨਾਂ ਦੇ ਉੱਤੇ ਜ਼ੁਲਮ ਕੀਤਾ ਹੈ, ਜਿਹਨੇ ਗੋਲੀਆਂ ਦੇ ਨਾਲ ਇੱਕ ਮਾਂ ਦਾ ਪੁੱਤਰ ਮਾਰ ਦਿੱਤਾ, ਕਈ ਕਹਿੰਦੇ ਨੇ ਇੱਥੋਂ ਤੀਕਰ ਵੀ ਕੁੱਟ-ਕੁੱਟ ਕੇ ਉਹ ਮਿਲਟਰੀ ਨੇ ਬੋਰੀਆਂ 'ਚ ਪਾ ਤੇ ਬੱਚੇ, ਤੇ ਟਰੈਕਟਰ ਜਿਹੜਾ ਸੀ ਉਹ ਤੋੜ ਦਿੱਤਾ, ਗੱਡੀਆਂ ਤੋੜਤੀਆਂ, ਇੱਥੋਂ ਤੀਕਰ ਬੇਸ਼ਰਮੀ ਦੀ ਹੱਦ।
ਬਿਲਕੁਲ ਜੀ।
ਜਿਹੜਾ ਭਾਰਤ ਦਾ ਪ੍ਰਧਾਨ ਮੰਤਰੀ ਇਹ ਗੱਲ ਕਹਿੰਦਾ ਹੈ, ਮੈਂ ਕਿਸੇ ਨੂੰ ਇਲਾਜ ਤੋਂ ਬਗੈਰ ਮਰਨ ਨਹੀਂ ਦਿਆਂਗਾ। ਜਿਹੜੀਆਂ ਉੱਥੇ ਸਾਡੀਆਂ ਗੱਡੀਆਂ ਖੜੀਆਂ ਸੇਵਾ ਵਾਲੀਆਂ, ਜਿਨ੍ਹਾਂ ਦੇ ਵਿੱਚ ਦਵਾਈਆਂ ਸੀ ਉਹ ਤੋੜ ਦਿੱਤੀਆਂ ਗਈਆਂ, ਟਾਇਰ ਭੰਨ ਦਿੱਤੇ ਗਏ, ਦਵਾਈਆਂ ਵੀ ਚੁੱਕ ਕੇ ਲੈ ਗਏ।
ਹੂੰ।
ਤੇ ਕਿਹੜਾ ਦੇਸ਼ ਭਾਰਤ ਦਾ ਪ੍ਰਧਾਨ ਮੰਤਰੀ ਤੇ ਕਿਹੜਾ ਦੇਸ਼ ਆਮ ਲੋਕਾਂ ਲਈ, ਜ਼ਿੰਦਗੀਆਂ ਲਈ ਉਹ ਕਿੱਡਾ ਕੁ ਤਤਪਲ ਹੈ ਵੀ ਲੋਕਾਂ ਨੂੰ ਬਚਾਉਣ ਲਈ, ਇਹ ਤਾਂ ਮਾਰਨ ਵਾਸਤੇ ਨੇ।
ਜੀ। ਜੀ।
ਇਹਨਾਂ ਨੇ ਤਾਂ ਇੱਕ ਭਾਰਤ ਦੀ ਤੇ ਇੱਕ ਖਾਲਿਸਤਾਨ ਦੀ ਲੜਾਈ ਬਣਾ ਦਿੱਤੀ ਵੀ ਇਹ ਦੂਜਾ ਦੇਸ਼ ਹੋਏ ਤੇ ਉਹ ਭਾਰਤ ਦੇ।
ਹੂੰ। ਜੀ ਜੀ।
ਤੇ ਗੱਲ ਤਾਂ ਇਹ ਕਹਿੰਦੇ ਸੀ, ਹੁਣ ਤੁਸੀਂ ਰੋਜ਼ ਤੇ ਮਸ਼ਹੂਰੀ ਸੁਣਦੇ ਹੋ ਇਹਨਾਂ ਦੀ, ਕਹਿੰਦੇ ਵੀ ਪੰਜਾਂ ਸਾਲਾਂ 'ਚ ਹਰ ਬੰਦਾ ਖੁਸ਼ਹਾਲ ਹੋਵੇਗਾ। ਜੇ ਖੁਸ਼ਹਾਲ ਹੋਵੇਗਾ ਤੇ ਜਿਹੜਾ ਇਹ ਬੋਲਦਾ ਪਿਆ ਸੀ ਉਹ ਇਹਦਾ ਜਿਹੜਾ ਅਮਲੀ ਚਿੱਟੇ ਦਾ ਵਪਾਰੀ, ਉਹ ਇਹ ਗੱਲ ਕਹੇਗਾ ਜਾ ਕੇ ਆਪਦੇ ਬਾਪੂ ਨੂੰ ਵੀ ਤੁਸੀਂ ਖੁਸ਼ਹਾਲ ਉਦੋਂ ਜੀ ਕਰਨਾ, ਹੁਣ ਹੀ ਕਰ ਦਿਓ। ਕਿਸਾਨਾਂ ਦੇ ਰੇਟ ਦੀ ਗੱਲ ਹੀ ਹੈ ਨਾ, ਜੇ ਕਿਸਾਨ ਦੀ ਫਸਲ ਦਸ ਰੁਪਈਏ ਖਰੀਦੀ ਗਈ ਏ, ਉਹ ਦਸ ਰੁਪਈਏ ਦੇ ਬਜਾਏ ਸੱਠ ਹੈਗਾ ਵੇਚ ਸਕਦੀ ਏ।
ਹੂੰ। ਹਾਂਜੀ।
ਹੁਣ ਦਸ ਰੁਪਈਏ ਵਾਲੀ ਚੀਜ਼ ਕਿਸਾਨ ਦੀ ਲੈ ਕੇ ਪੰਜ ਰੁਪਈਏ 'ਚ ਅੱਗੇ ਸੌ ਰੁਪਈਏ ਕਿਲੋ ਵੇਚੀ ਜਾ ਰਹੀ ਹੈ।
ਹਾਂ, ਸੌ ਡੇਢ ਸੌ ਰੁਪਏ ਕਿੱਲੋ।
ਤੇ ਇਹ ਚੀਜ਼ ਦਾ ਮੁੱਦਾ ਹੈ, ਇਹ ਕਿਸਾਨ ਦੇ ਹੱਕ ਲਈ ਇਹ ਸੰਤਾਲੀ ਤੋਂ ਲੈ ਕੇ ਅੱਜ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ, ਕਿੰਨੀ ਵਾਰੀ ਬਾਦਲ ਕੇ ਰਾਜ ਕਰਕੇ। ਇਸ ਕਰਕੇ ਜਿਹੜਾ ਹੀ ਹੁਣ ਇੰਨਾ ਜ਼ਿਆਦਾ ਜ਼ੁਲਮ ਹੋਇਆ ਹੈ, ਹੁਣ ਇੱਕੋ ਗੱਲ ਕਹਾਂਗੇ, ਭਾਜਪਾ ਭਾਜਪਾ ਨੇ ਕੀਤਾ।
ਬਿਲਕੁਲ ਜੀ।
ਤੇ ਜਿਹੜੇ ਅੱਜ ਭਾਜਪਾ ਦੇ ਲੀਡਰ ਜਿਹੜੇ ਪਿੰਡਾਂ ਵਿੱਚ ਵੜਨ, ਤੇ ਮੈਂ ਇੱਕੋ ਗੱਲ ਕਰਨਾ, ਜਿੰਨਾ ਕੁ ਹੋਇਆ ਸਾਡੇ ਕੋਲ ਅਸੀਂ ਕਰਾਂਗੇ, ਉਹਨਾਂ ਦੀਆਂ ਗੱਡੀਆਂ ਤੇ ਉਹਨਾਂ ਨੂੰ ਭਜਾ ਭਜਾ ਕੇ ਤੇ ਜੀਭਾਂ ਬਾਹਰ ਕੱਢ ਕੱਢ ਕੇ ਪੰਜਾਬ 'ਚ ਬਾਹਰ ਤੋਰਨਾ ਚਾਹੀਦਾ।
ਜੀ। ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਦੂਜੀ ਗੱਲ ਇਹ, ਜਿਹੜੇ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਜਾਖੜ ਲੈ ਲਓ, ਜਿਹੜੇ ਬਿਆਨ ਬੋਲਦੇ ਪਏ ਨੇ ਅੱਜ, ਤੇ ਪਿਛਲੀ ਵਾਰੀ ਕੀ ਬਿਆਨ ਬੋਲਦੇ ਸੀ ਕਿ ਤੁਹਾਡਾ ਕੋਈ ਧਰਮ ਮਜ਼ਹਬ ਹੈ ਨਹੀਂ, ਬੇਸ਼ਰਮੀ ਜੇ ਤੁਸੀਂ ਸਾਰੇ ਇਕੱਠੇ ਕੀਤੇ ਹੋਏ ਵੀ ਤੁਸੀਂ ਪਿਛਲੀ ਵਾਰੀ ਕੀ ਤੇ ਅੱਜ ਕੀ ਬੋਲਦੇ ਪਏ ਜੇ।
ਹੂੰ ਹੂੰ।
ਤੇ ਇਹਨਾਂ ਲੋਕਾਂ ਨੂੰ ਵੀ ਚਾਹੀਦਾ ਪੰਜਾਬ ਦਾ ਖਾ ਕੇ ਤੇ ਗਲੱਛ ਦੇ ਦਿੱਲੀ ਅੱਗੇ ਪੈ ਜੇ। ਇਹਨਾਂ ਨੂੰ ਖਾਲਸਾ ਜੀ ਨਾ ਸੱਦੋ, ਜਦੋਂ ਪਿੰਡ ਵਿੱਚ ਆਉਣ ਇਹਨਾਂ ਨੂੰ ਭਜਾਵੋ, ਇਹ ਨਾ ਹੋਵੇ ਚੇਤਾ ਭੁਲਾ ਜਾਓ ਤੇ ਫਿਰ ਬੀੜੀ ਵਜਾਉਂਦੇ ਫਿਰੋ, ਫਿਰ ਮਰਵਾ ਲਓ, ਫਿਰ ਚੇਤਾ ਕਰ ਲਓ। ਚੇਤਾ ਰੱਖੋ ਅਣਖ ਦੇ ਨਾਲ, ਉਹ ਅਣਖ ਹੁੰਦੀ ਏ ਜਿਹੜੀ ਅਣਖ ਸਦਾ ਲਈ ਨਿਭ ਜਾਵੇ। ਉਹ ਅਣਖ ਨਹੀਂ ਹੁੰਦੀ ਵੀ ਜਦ ਭਾਜਪਾ ਦਾ ਲੀਡਰ ਆਵੇ ਪਿੰਡ ਦਾ ਸਰਪੰਚ ਛੱਡ ਕੇ ਉਹਨੂੰ ਕਾਜੂ ਬਦਾਮ ਖਵਾ ਦੇ ਤੇ ਸਾਡੇ ਆਖਣ ਸਲੂਟ ਮਾਰੋ। ਉਹਨਾਂ ਦੀ ਗੱਡੀਆਂ ਪਿੰਡ ਵਿੱਚ ਰੁਕਣੀਆਂ ਹੀ ਨਹੀਂ ਚਾਹੀਦੀਆਂ, ਫਿਰ ਸਾਡੀ ਅਣਖ ਤੇ ਸਾਡੀ ਗੈਰ ਤੇ ਤੇ ਫਿਰ ਸਾਡਾ ਜਿਹੜਾ ਖਨੌਰੀ ਬਾਰਡਰ ਤੇ ਭੰਨੀਆਂ ਗੱਡੀਆਂ ਤੇ ਭੰਨੀਆਂ ਆਪਣਾ ਸ਼ੰਭੂ ਬਾਰਡਰ ਦੀਆਂ ਤੇ ਜਿਹੜਾ ਸਾਡਾ ਕਿਸਾਨ ਮਾਰਿਆ, ਫਿਰ ਬਦਲਾ ਲੈ ਸਕਦੇ ਹਾਂ।
ਹੂੰ। ਖਾਲਸਾ ਜੀ, ਜਿਨ੍ਹਾਂ ਦਾ ਤੁਸੀਂ ਨਾਮ ਲੈ ਰਹੇ ਜੇ, ਜਿਹੜੀ ਗਏ ਨੇ ਬੀਜੇਪੀ ਦੇ ਵਿੱਚ, ਇਹ ਸਾਰੇ ਫਿਰ ਈਡੀ ਦੇ ਬਚਣ ਤੋਂ ਚੱਕਰ ਦੇ ਵਿੱਚ ਹੀ ਸਾਰੇ ਭੱਜ ਕੇ ਗਏ।
ਇਹ ਆਪਦੇ ਪੁੱਤਰ ਬਚਾਉਣ ਲਈ ਤਾਂ ਉੱਧਰ ਭੱਜ ਕੇ ਗਏ ਚਲੇ, ਪਰ ਜਿਹੜੇ ਮਾਵਾਂ ਦੇ ਪੁੱਤਰ ਜਿਨ੍ਹਾਂ ਦੇ ਕੋਲ ਵੋਟਾਂ ਲੈ ਕੇ ਤੇ ਜਿਨ੍ਹਾਂ ਦੇ ਟੈਕਸ ਦੇ ਨਾਲ ਆਪਦਾ ਪਰਿਵਾਰ ਪਾਲਿਆ, ਉਹਨਾਂ ਦੀ ਤਾਂ ਕੋਈ ਪਰਵਾਹ ਨਹੀਂ ਨਾ ਇਹਨਾਂ ਨੂੰ।
ਹੂੰ ਹੂੰ ਬਿਲਕੁਲ
ਜਿਨ੍ਹਾਂ ਦਾ ਟੈਕਸ ਟੈਕਸ ਦੇ ਨਾਲ ਜੇ ਤੁਸੀਂ ਜੇ ਮੈਂ ਆ ਆਪਣੇ ਦਸਾਂ ਨੌਂ ਦੀ ਕਮਾਈ ਇਹਨਾਂ ਨੇ ਲੁੱਟ ਕੇ ਆਪਦਾ ਘਰ ਭਰਿਆ, ਆਪਦਾ ਘਰ ਬਚਾਉਣ ਲਈ ਤਾਂ ਮੋਦੀ ਦੇ ਕੋਲੇ ਗਏ ਚਲੇ, ਪਰ ਲੋਕਾਂ ਦੇ ਘਰ ਉੱਜੜਦੇ ਤਾਂ ਨਹੀਂ ਬਚਾ ਸਕੇ।
ਬਿਲਕੁਲ ਬਿਲਕੁਲ। ਹੂੰ
ਤੇ ਗੱਲ ਕੀ ਸੀ, ਇਹ ਲੀਡਰ ਤਾਂ ਬਣਾਏ ਸੀ ਵੀ ਜਦੋਂ ਵੀ ਸਾਡੇ ਤੇ ਮੁਸੀਬਤ ਆਵੇ ਤੁਸੀਂ ਅੱਗੇ ਖੜੋ।
ਹੂੰ
ਇਹ ਜਾਖੜ ਅੱਗੇ ਖੜਦਾ ਜਾਂ ਇਹ ਕੈਪਟਨ ਅਮਰਿੰਦਰ ਸਿੰਘ ਅੱਗੇ ਖੜਦਾ ਜਾਂ ਇਹ ਜਿਹੜਾ ਕਿੰਨਾ ਪੰਜਾਬ ਬਚਾਓ ਉਹ ਕੱਢੀ ਫਿਰਦਾ ਰੈਲੀ ਜੀ ਅਮਲੀ, ਉਹ ਅੱਗੇ ਇੱਕਦਮ ਖੜਦਾ ਅੱਜ ਮੈਂ ਚੱਲਿਆ ਉਹ ਚੱਲੋ ਮੇਰੇ ਮਗਰ ਲੱਗੋ, ਸਵਾਦ ਆਉਂਦਾ।
ਹੂੰ
ਤੇ ਉਹੋ ਜਿਹੇ ਲੋਕ ਨੇ ਬੇਸ਼ਰਮ ਇਹਨਾਂ ਦੇ ਬਿਆਨਾਂ ਦੇ ਵਿੱਚ, ਤੇ ਉਹੋ ਜਿਹੇ ਚੈਨਲਾਂ ਵਾਲੇ ਨੇ ਜਿਹੜੇ ਇਹਨਾਂ ਦੇ ਬਾਣਨ ਬਿਆਨ ਜਿਹੜੇ ਲੈਂਦੇ ਨੇ ਜਾ ਜਾ ਕੇ ਤੇ ਚਲਾਉਂਦੇ ਨੇ, ਤੇ ਜਿਹੜੀ ਆਪਣਾ ਮਸ਼ਹੂਰੀਆਂ, ਇਹਨਾਂ ਕੰਜਰਾਂ ਨੂੰ ਤਾਂ ਫਾਇਦਾ ਹੀ ਕੋਈ ਨਹੀਂ ਚਲਾਉਣ ਦਾ। ਇਹਦਾ ਗਏ ਗੁਜਰੇ ਇਹਨਾਂ ਦਾ ਪੰਜਾਬ ਦਾ ਹੀ ਭੱਠਾ ਬਿਠਾ ਦਿੱਤਾ ਸਾਰਾ।
ਬਿਲਕੁਲ ਜੀ ਬਿਲਕੁਲ।
ਇਸ ਕਰਕੇ ਬਹੁਤ ਨਿੰਦਣਯੋਗ ਜਿਹੜੀ ਅੱਜ ਗੱਲ ਹੋਈ ਏ, ਇਹ ਸਰਕਾਰ ਦੀ ਵੀ ਨਿੰਦਣਯੋਗ ਏ। ਇਹਨਾਂ ਨੇ ਸਾਡਾ ਦੇਸ਼ ਜਿਹੜਾ ਉਹ ਅਲੱਗ ਅੱਜ ਸਾਬਤ ਕਰ ਦਿੱਤਾ ਹੈ ਵੀ ਪੰਜਾਬੀ ਸੂਬਾ ਵੱਖਰਾ ਬਣਨਾ ਚਾਹੀਦਾ। ਜਿਹੜੀ ਗੱਲ ਅੱਜ ਉਹ ਇੱਥੇ ਆ ਗਈ, ਇਹ ਗੱਲ ਨਾ ਬਣੇ ਕਿਤੇ ਜਿਵੇਂ ਸੰਤ ਗਿਆਨੀ ਜਰਨੈਲ ਸਿੰਘ ਨੇ ਮੋਰਚਾ ਸ਼ੁਰੂ ਕੀਤਾ, ਕਰਦਿਆਂ ਕਰਦਿਆਂ ਜਦੋਂ ਇਹੋ ਹਾਲਾਤ ਹੋਏ ਤੇ ਬਾਅਦ ਚ ਹਥਿਆਰਬੰਦ ਸਿੱਖ ਉੱਠ ਪਏ।
ਹੂੰ ਹੂੰ ਹੂੰ
ਇਹ ਵੀ ਨਾ ਕਿਤੇ ਇਹੋ ਗੱਲ ਬਣ ਜੇ, ਤੁਸੀਂ ਦੋ ਵਾਰੀ ਹੁਣ ਸਾਡੇ ਤੇ ਹਮਲਾ ਕਰਤਾ, ਜੇ ਕਿਤੇ ਨੌਜਵਾਨੀ ਇਸ ਪਾਸੇ ਨੂੰ ਆ ਗਈ ਤੇ ਫਿਰ ਸਾਂਭਣੀ ਬੜੀ ਔਖੀ ਹੋਣੀ ਹੈ। ਫਿਰ ਜਿਹੜੀ ਇਹ ਪੱਕੀ ਹੀ ਖਾਲਿਸਤਾਨ ਦੀ ਤੇ ਭਾਰਤ ਦੀ ਵੀ ਜਿਹੜੀ ਉਹ ਹੱਦ ਬਣ ਸਕਦੀ।
ਬਿਲਕੁਲ ਜੀ ਬਿਲਕੁਲ। ਤੁਸੀਂ ਉਹ ਖਬਰ ਸੁਣੀ ਹੋਣੀ ਹੈ ਪੱਛਮੀ ਬੰਗਾਲ ਤੋਂ ਜਿਹੜਾ ਇੱਕ ਪੁਲਿਸ ਅਫਸਰ ਸੀਗਾ ਤੇ ਉੱਥੋਂ ਦੀ ਇੱਕ ਐਮ ਐਲ ਏ ਗੱਲ ਕਹਿੰਦੀ ਹੈ ਵੀ ਉਹਨੂੰ ਇੱਕ ਤਾਂ ਭੱਦੀ ਸ਼ਬਦਾਵਲੀ ਬੋਲਦੀ ਹੈ, ਨਾਲੇ ਕਹਿੰਦੀ ਹੈ ਵੀ ਤੂੰ ਅੱਤਵਾਦੀ, ਤੂੰ ਖਾਲਿਸਤਾਨੀ ਹੈ।
ਹਾਂ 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 ਬਿਲਕੁਲ ਹਾਂ।
ਤੇ ਉਹਦੇ ਤੇ ਬਹੁਤ ਉਹ ਉਹ ਜਿਹੜਾ ਅੱਗੋਂ ਜਵਾਬ ਤਾਂ ਦੇ ਰਿਹਾ ਸੀਗਾ ਸਿੱਖ ਪੁਲਿਸ ਅਫਸਰ।
ਫਿਰ ਆ ਇਹ ਇਹ ਗੱਲ ਖਾਲਸਾ ਤੁਹਾਡੀ ਮੈਂ ਰੋਕ ਰਿਹਾ ਇੱਥੇ ਤੁਹਾਡੇ ਵਚਨ। ਵੇਖੋ, ਇੱਕ ਐਸ ਐਸ ਪੀ ਰੈਂਕ ਦਾ ਬੰਦਾ ਉਹ ਪੁਲਿਸ ਦੇ ਵਿੱਚ ਤੇ ਆਪਣੇ ਡਿਊਟੀ ਕਰ ਰਿਹਾ ਤੇ ਭਾਜਪਾ ਦੇ ਐਡੇ ਗੁੰਡੇ ਉਹਦੀ ਪੱਗ ਨੂੰ ਵੇਖ ਕੇ ਉਹਨੂੰ ਬੇਇੱਜ਼ਤ ਕਰ ਰਹੇ ਨੇ।
ਹੂੰ ਹੂੰ
ਤੇ ਫਿਰ ਸਾਡੀਆਂ ਅਣਖਾਂ ਕਿੱਥੇ ਮਰ ਗਈਆਂ? ਤੇ ਸਾਡੇ ਜਿਹੜੇ ਆਗੂ ਪੱਗਾਂ ਬੰਨ੍ਹ ਕੇ ਕਹਿੰਦੇ ਅਸੀਂ ਸਿੱਖਾਂ ਦੇ ਭਾਜਪਾ ਦੀਆਂ ਜੁੱਤੀਆਂ ਚੱਟਦੇ ਪਏ ਨੇ। ਤੇ ਨੌਜਵਾਨੋ ਤੇ ਵੀਰੋ ਬਜ਼ੁਰਗੋ ਸਾਰਿਓ, ਸਾਡੀ ਅਣਖ ਅਸੀਂ ਉਸ ਸਿੱਖ ਦਾ ਵੀ ਤੇ ਇੱਧਰ ਦਾ ਵੀ ਬਦਲਾ ਤਾਂ ਲੈ ਸਕਦੇ ਹਾਂ ਜਿੱਦਣ ਸਾਡੇ ਪੰਜਾਬ ਦੇ ਵਿੱਚ ਆਉਣ, ਅਸੀਂ ਵੀ ਕਹੀਏ ਤੁਸੀਂ ਅੱਤਵਾਦੀ ਨਿਕਲ ਜਾਓ, ਸਾਡੇ ਦੇਸ਼ ਦੇ ਵਿੱਚ ਕੀ ਲੈਣਾ ਜੇ, ਭੱਜੋ ਇੱਥੋਂ। ਇਹਨਾਂ ਨੂੰ ਭਜਾਉਣਾ ਚਾਹੀਦਾ ਜੁੱਤੀਆਂ ਲਾਹ ਕੇ, ਜਿਵੇਂ ਮੋਦੀ ਨੂੰ ਉਦੋਂ ਪਿਛਲੀ ਵਾਰੀ ਮੋੜਿਆ ਸੀ ਫਿਰੋਜ਼ਪੁਰ ਦੇ ਵਿੱਚ।
ਖਾਲਸਾ ਜੀ, ਇਹ ਬੀਜੇਪੀ ਦੇ ਵਿੱਚ ਜਾਣ ਦੀ ਇਹਨਾਂ ਦੀ ਤਿਆਰੀ ਹੈਗੀ ਹੈ ਤੇ ਸੁਖਬੀਰ ਬਾਦਲ ਸਟੇਜ ਤੇ ਗੱਲ ਪਤਾ ਕੀ ਕਰਦੇ ਆ?
ਹੂੰ ਹਾਂਜੀ ਹਾਂਜੀ
ਕਹਿੰਦੇ ਵੀ ਜਿਹੜਾ ਹਜ਼ੂਰ ਸਾਹਿਬ ਹੈ ਉਹਦੇ 'ਚ ਵੀ ਬੀਜੇਪੀ ਨੇ ਕਬਜ਼ਾ ਕਰ ਲਿਆ, ਪਟਨਾ ਸਾਹਿਬ ਵੀ ਬੀਜੇਪੀ ਨੇ ਕਬਜ਼ਾ ਕਰ ਲਿਆ, ਤੇ ਇੱਕ ਪਾਸੇ ਤਿਆਰੀਆਂ ਉੱਧਰ ਜਾਣ ਦੀਆਂ ਵੀ ਕਰ ਰਹੇ।
ਹਾਂ, ਜਾਣਾ ਤਾਂ ਹੈ ਤਾਂ ਉਹਨਾਂ ਦੇ ਵਿੱਚੋਂ ਹੀ ਹੈ। ਤੁਸੀਂ ਪਿਛਲੇ ਲੈ ਵੇਖ ਲਓ ਜੋ ਅੰਦੋਲਨ ਚੱਲਿਆ ਸੀ ਦੋ ਸਾਲ ਪਿੱਛੇ, ਤੇ ਹਰਸਿਮਰਤ ਕੌਰ ਦੇ ਬਿਆਨ ਪੜ੍ਹ ਲਓ ਤੇ ਬਾਦਲ ਵੱਡੇ ਦੇ ਪੜ੍ਹ ਲਓ, ਇਹਦੇ ਕੱਢ ਲਓ, ਇਹਨਾਂ ਨੇ ਸਾਰੇ ਕਿਹਾ ਸੀ ਮੋਦੀ ਸਹੀ ਤੇ ਕਿਸਾਨ ਗਲਤ ਨੇ।
ਹੂੰ
ਜਦੋਂ ਵੇਖਿਆ ਵੀ ਜੁੱਤੀ ਖੜਕਦੀ ਉਦੋਂ ਆਏ ਨੇ।
ਬਿਲਕੁਲ ਜੀ।
ਇਹ ਤਾਂ ਉਹਨਾਂ ਦੇ ਵਿੱਚੋਂ ਨੇ ਤੇ ਇਹ ਤਾਂ ਲੋਕ ਬੇਸ਼ਰਮ ਨੇ ਨਾ, ਉਹ ਕੰਜਰ ਨੇ ਯਾਰ, ਤੁਹਾਡਾ ਨਾ ਕੋਈ ਮਾਂ ਦੇ ਨਾ ਪਿਓ ਦੇ ਨੇ, ਉਹ ਖਰੇ ਕਿੱਥੋਂ ਡਿੱਗੇ ਨੇ ਜਿਹੜੇ ਅੱਜ ਵੀ ਇਹਨਾਂ ਦੇ ਮਗਰ ਤੁਰੇ ਫਿਰਦੇ ਨੇ।
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਅੱਜ ਇਹਦੇ ਹੁਣ ਇੱਥੇ ਲੈ ਲਓ, ਇਹ ਸਰਸਾ ਬੋਲਦਾ ਕਿ ਨਹੀਂ ਦਿੱਲੀ ਵਾਲਾ, ਬੜੀ ਛੇਤੀ ਬੋਲਦਾ ਹੁੰਦਾ ਆ, ਹੁਣ ਕਿਉਂ ਨਹੀਂ ਬੋਲਿਆ ਜਦ ਉਹ ਉਹ ਵਿਚਾਰੇ ਇੱਕ ਗੁਰੂ ਸਿੱਖ ਨੂੰ ਅਹ ਵਿਚਾਰਾ ਪੱਗ ਬੰਨੀ ਵਾਲਾ ਐਸ ਐਸ ਪੀ, ਤੇ ਉਹਨੂੰ ਉਸ ਭਾਜਪਾ ਵਾਲਿਆਂ ਨੇ ਕਹਿ ਦਿੱਤਾ ਵੀ ਤੂੰ ਖਾਲਿਸਤਾਨੀ, ਤੂੰ ਅੱਤਵਾਦੀ, ਉਹਨਾਂ ਦੇ ਲਫ਼ਜ਼ੀ ਇਹ ਸੀ।
ਹੂੰ
ਉਸ ਟਾਈਮ ਤੇ ਉਹ ਬੋਲਿਆ, ਕਹਿੰਦਾ ਮੈਂ ਤੁਹਾਡੇ ਧਰਮ ਲਈ ਕਿਸੇ ਦੇ ਮਾੜਾ ਨਹੀਂ ਬੋਲਿਆ, ਮੇਰੇ ਧਰਮ ਤੇ ਉਂਗਲ ਕਿਉਂ ਤੁਸੀਂ ਚੱਕੀ?
ਹੂੰ
ਤੇ ਇੱਥੇ ਨਾ ਤਾਂ ਹਰਪ੍ਰੀਤ ਦਾ ਬਿਆਨ ਆ, ਹੁਣ ਤੋਂ ਲੈ ਗਿਆ ਮਗਰੋਂ, ਹੁਣ ਆ ਗਿਆ, ਚੱਲ ਭਾਵੇਂ ਦਮਦਮਾ ਸਾਹਿਬ, ਕਿਸੇ ਇਸ ਬੰਦਿਆਂ ਦਾ ਆਇਆ ਬਿਆਨ ਵੀ ਉਹ ਸਿੱਖ ਦੇ ਉੱਤੇ ਮਾੜਾ ਕੰਮ ਕੀਤਾ?
ਬਿਲਕੁਲ ਸਹੀ ਬੋਲਿਆ ਤੂੰ। ਹਾਂ, ਨਾ ਬਿਲਕੁਲ ਨਹੀਂ, ਕੋਈ ਕਿਸੇ ਦੇ ਕਿਸੇ ਦਾ ਨਹੀਂ ਆਇਆ ਬਿਆਨ।
ਇਹ ਸਾਰੇ ਜਿੰਨੇ ਨੇ ਖਾਲਸਾ ਜੀ, ਗੁਰੂ ਪਿਆਰੋ, ਇਹ ਭਾਜਪਾ ਦੀਆਂ ਕਠਪੁਤਲੀਆਂ ਨੇ, ਆਰ ਐਸ ਦੇ ਬੰਦੇ ਨੇ, ਪੱਗਾਂ ਬਣਾ ਕੇ ਦਾੜੀਆਂ ਰਖਾ ਕੇ ਸਾਡੇ ਵਿੱਚ ਮਿਕਸ ਕੀਤੇ ਹੋਏ ਨੇ। ਇਸ ਕਰਕੇ ਸਾਡੀ ਬੜੀ ਉੱਚੀ ਸੋਚ ਤੇ ਸੋਚਣਾ ਪਏਗਾ ਤੇ ਨੌਜਵਾਨਾਂ ਨੂੰ ਵੀ ਸੋਚਣਾ ਪਏਗਾ ਜਿਹੜੇ ਆਪਣਾ ਅੰਦੋਲਨ 'ਚ ਜਾਂਦੇ ਜੇ ਐਵੇਂ ਅੱਗੇ। ਜੇ ਉੱਥੇ ਆਪਾਂ ਬਾਰਡਰ ਬੰਦ ਕਰ ਲਿਆ, ਆਪਣੇ ਕੋਲ ਹਥਿਆਰ ਨਹੀਂ, ਉਹਨਾਂ ਕੋਲ ਹਥਿਆਰ ਨੇ, ਹਥਿਆਰ ਦੀ ਲੜਾਈ ਹਥਿਆਰ ਦੇ ਨਾਲ ਬਰਾਬਰ ਹੋ ਸਕਦੀ ਹੈ, ਹੱਥੇ ਦੀ ਤੇ ਹੱਥੇ ਦੀ ਲੜਾਈ ਨਹੀਂ ਹੋ ਸਕਦੀ।
ਬਿਲਕੁਲ। ਹਾਂ ਹਾਂ,
ਆਪਾਂ ਉੱਥੇ ਬੈਠ ਕੇ ਪਿੱਛੇ ਉੱਥੇ ਹੀ ਰਾਹ ਬੰਦ ਕਰ ਛੱਡੋ, ਅੱਗੇ ਭੱਜ ਭੱਜ ਕੇ ਨਾ ਜਾਓ।
ਨਹੀਂ ਹੋ ਸਕਦੀ ਉਹ।
ਮੇਰੇ ਨੌਜਵਾਨਾਂ ਨੂੰ ਵੀ ਜੇਕਰ ਮੇਰੀ ਇਹ ਵੀਡੀਓ ਆਡੀਓ ਸੁਣਨ ਤੇ ਮੇਰੀ ਬੇਨਤੀ ਏ, ਪਿੱਛੇ ਹੋ ਕੇ ਆਪਣਾ ਉੱਥੇ ਮੋਰਚਾ ਬਣਾ ਕੇ ਬੈਠੇ ਰਹੋ, ਅੱਗੇ ਜਾ ਕੇ ਆਪਣੀਆਂ ਜਾਨਾਂ ਨਾ ਗਵਾਓ, ਆਪਣੀਆਂ ਜਾਨਾਂ ਬਹੁਤ ਕੀਮਤੀ ਨੇ, ਬਹੁਤ ਔਖੀ ਜਿਹੜੀ ਇਹ ਖੇਡ ਹੈ ਤੇ ਐਵੇਂ ਨਾ ਤੁਸੀਂ।
ਹੂੰ ਬਿਲਕੁਲ ਬਿਲਕੁਲ
ਹਾਂ, ਇੱਥੇ ਵੀ ਹੋ ਸਕਦਾ ਮਿਲਟਰੀ ਜਾਂ ਆਰਮੀ ਜਾਂ ਭਾਜਪਾ ਦੇ ਬੰਦੇ ਵਿੱਚ ਆ ਕੇ ਉਹ ਨੌਜਵਾਨਾਂ ਨੂੰ ਗਲਤ ਰਸਤੇ ਤੇ ਵੀ ਲਾ ਸਕਦੇ ਨੇ।
ਜੀ,
ਇਹ ਵੀ ਸੋਚੋ ਵੀ ਇਹ ਪੱਗ ਕਿਸਾਨੀ ਬੰਨ੍ਹ ਕੇ ਵੇਖ ਆਇਆ ਬੰਦਾ, ਇਹ ਕਿਸਾਨ ਹੈ ਕਿ ਜਾਂ ਕਿਸੇ ਹੋਰ ਏਜੰਸੀ ਦਾ ਬੰਦਾ, ਨਿਗਾਹ ਹੋਣੀ ਚਾਹੀਦੀ।
ਨਿਗਾਹ ਹੋਣੀ ਚਾਹੀਦੀ ਪੂਰੀ।
ਬਿਲਕੁਲ।
ਬਿਲਕੁਲ। ਤੇ ਖਾਲਸਾ ਜੀ, ਇੱਕ ਅਖੀਰਲਾ ਸਵਾਲ ਕਰਦੇ ਹਾਂ ਵੀ ਇਹ ਜਿਹੜੀਆਂ ਗੈਰ ਰਾਜਨੀਤਿਕ ਕੁਝ ਪਾਰਟੀਆਂ ਹੈਗੀਆਂ ਸੀ, ਜਿਵੇਂ ਅਠਾਰਾਂ ਜਥੇਬੰਦੀਆਂ ਜਿਹੜੀਆਂ ਪਹਿਲਾਂ ਮਾਰਚ ਕੀਤਾ, ਜਿਨ੍ਹਾਂ ਨੇ ਸ਼ੰਭੂ ਨੂੰ ਕੂਚ ਕੀਤਾ, ਤੇ ਜੀ ਬਾਕੀ ਪਿੱਛੇ ਜਥੇਬੰਦੀਆਂ ਬਚੀਆਂ ਸੀਗੀਆਂ, ਜਿਵੇਂ ਜੋਗਿੰਦਰ ਸਿੰਘ ਉਗਰਾਹਾਂ ਤੇ ਬਲਬੀਰ ਸਿੰਘ ਰਾਜੇਵਾਲ ਤੇ ਡਾਕਟਰ ਦਰਸ਼ਨਪਾਲ, ਇਸ ਤਰ੍ਹਾਂ ਇਹ ਜਥੇਬੰਦੀਆਂ ਜਿਹੜੀਆਂ ਬਾਈ ਹੈ ਕਿ ਪੱਚੀ ਇਸ ਤਰ੍ਹਾਂ ਕੁਛ ਹੈਗੀਆਂ, ਤੇ ਇਹਨਾਂ ਨੇ ਮੀਟਿੰਗਾਂ ਕੀਤੀਆਂ ਵੀ ਕਹਿੰਦੇ ਅਸੀਂ ਕੂਚ ਕਰਾਂਗੇ, ਉਹਨਾਂ ਦੀ ਮਦਦ ਕਰਾਂਗੇ, ਸਹਿਯੋਗ ਕਰਾਂਗੇ ਅਸੀਂ ਉਹਨਾਂ ਦੇ ਜਾ ਕੇ।
ਹਾਂਜੀ ਹਾਂਜੀ ਹਾਂ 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 ਹੂੰ ਹਾਂ ਹਾਂ ਹਾਂ।
ਲੇਕਿਨ ਅੱਜ ਜਦੋਂ ਘਟਨਾ ਵਾਪਰੀ ਹੈ ਤੇ ਹੁਣ ਪਤਾ ਲੱਗਦਾ ਵੀ ਉਹ ਅਜੇ ਘਰ ਹੀ ਬੈਠੇ, ਗਏ ਹੀ ਨਹੀਂ ਇਹਨਾਂ ਨਾਲ।
ਖਾਲਸਾ ਜੀ, ਇਹਨਾਂ ਨੇ ਪਿਛਲਾ ਜਿਹੜਾ ਸਾਡਾ ਅੰਦੋਲਨ ਸੀ ਰਾਜੇਵਾਨ ਤੇ ਜਿਹੜਾ ਜਦੋਂ ਤੁਸੀਂ ਡਾਕਟਰ ਡਾਕਟਰ ਦਾ ਨਾਂ ਲਿਆ ਤੇ ਜਿਹੜਾ ਰੁਲਦੂ ਤੇ ਜਿਹੜਾ ਉਗਰਾਹਾਂ, ਇਹਨਾਂ ਨੇ ਪੈਸੇ ਲੈ ਕੇ ਉੱਥੋਂ ਲੋਕਾਂ ਨੂੰ ਗੁੰਮਰਾਹ ਕਰਕੇ ਵਾਪਸ ਘਰਾਂ 'ਚ ਲਿਆਣ ਕੇ ਬਹਾ ਦਿੱਤਾ, ਹੋਇਆ ਕੱਖ ਵੀ ਨਹੀਂ।
ਜੀ ਜੀ ਜੀ
ਇਹਦਾ ਭਾਜਪਾ ਦੇ ਬੰਦੇ ਨੇ ਸਾਰੇ, ਤੇ ਜੇ ਇਹਨਾਂ ਦੇ ਪਿੰਡਾਂ ਵਿੱਚ ਇੱਥੇ ਸਾਡੇ ਵੀ ਹੈਗੇ ਨੇ, ਅੱਜ ਇਹਨਾਂ ਨੂੰ ਇੰਨੀ ਅਣਖ ਹੁੰਦੀ ਕਿਸਾਨੀ ਦੀ, ਇਹ ਕਿਉਂ ਨਹੀਂ ਗਏ?
ਜੀ ਜੀ।
ਜੇ ਕਿਸਾਨ ਗਏ ਚਲੇ ਨੇ, ਆਮ ਲੋਕ ਗਏ ਚਲੇ ਨੇ, ਆਗੂ ਤਾਂ ਦੋ ਹੀ ਗਏ ਨਾ, ਜੇ ਦੋਵਾਂ ਨਾਲ ਨਹੀਂ ਬਣਦੀ, ਉਹ ਡੱਲੇਵਾਲ ਤੇ ਉਹ ਦੂਜਾ ਅੰਮ੍ਰਿਤਸਰ ਵਾਲਾ ਕੀ ਨਾਂ ਸਵਰਨ ਸਿੰਘ ਪੰਧੇੜ, ਉਹ ਉਹ ਦੋ ਹੀ ਗਏ ਨੇ, ਬਾਕੀ ਲੱਖਾਂ ਵਿੱਚ ਤਾਂ ਲੋਕ ਬੈਠੇ ਨੇ ਪੰਜਾਬ ਚੋਂ, ਤੇ ਇਹ ਜਾ ਕੇ ਉੱਥੇ ਖੜਦੇ ਤਾਂ ਸਹੀ ਨਾ।
ਹੂੰ ਜੀ।
ਇਹ ਇਹ
ਇਹਨਾਂ ਨੇ ਇਹਨਾਂ ਨੇ ਬਿਆਨ ਦਿੱਤਾ ਤਿੰਨ ਚਾਰ ਵਾਰੀ, ਕਹਿੰਦੇ ਵੀ ਸਾਡੀ ਅੱਜ ਮੀਟਿੰਗ ਸ਼ਾਮ ਨੂੰ ਹੋ ਰਹੀ ਹੈ, ਉਹ ਕਰ ਲਈ। ਉਸ ਤੋਂ ਬਾਅਦ ਕਹਿੰਦੇ ਵੀ ਕੱਲ੍ਹ ਨੂੰ ਫਿਰ ਹੋ ਰਹੀ ਮੀਟਿੰਗ, ਕਹਿੰਦੇ ਸਾਡੀ ਫੈਸਲਾ ਅਸੀਂ ਲੈ ਲਿਆ ਤੇ ਅਸੀਂ ਜਾਵਾਂਗੇ।
ਅੱਛਾ, ਉਹ ਤਾਂ ਹੁਣ ਇੱਥੇ ਉੱਥੇ ਉਹ ਬੈਠੇ ਸੀ ਸਿੰਘੂ ਬਾਰਡਰ ਤੇ, ਇਹ ਖਨੌਰੀ ਬਾਰਡਰ ਤੇ ਅੱਪੜ ਜਾਂਦੇ ਅੱਗੇ ਆਗੂ, ਅੱਗੇ ਆਗੂ ਹੁੰਦੇ ਤੇ ਨਾ ਮੁੰਡੇ ਮਰਦੇ, ਸਮਝਾ ਸੰਭਾਲ ਸੰਭਾਲ ਲੈਂਦੇ।
ਹੂੰ
ਇਹਨਾਂ ਨੂੰ ਸਿਰਫ ਆਪਦੀ ਰੋਟੀਆਂ ਦੀ ਤੇ ਆਪਣੀ ਚੌਧਰ ਦੀ ਤੇ ਆਪਣੇ ਮੈਕ ਦੇ ਉੱਤੇ ਬੋਲਣ ਦੀ ਹੰਕਾਰ ਦੀ ਏ। ਇਹਨਾਂ ਨੂੰ ਵੀ ਲੋਕਾਂ ਦੇ ਤੇ ਕਿਸਾਨਾਂ ਦੇ ਤੇ ਮਾਵਾਂ ਦੇ ਪੁੱਤਰਾਂ ਦੀ ਨਹੀਂ। ਜੇ ਸੱਤ ਸੌ ਤੋਂ ਵੱਧ ਸਾਡਾ ਕਿਸਾਨ ਉੱਥੇ ਮਰਿਆ ਦਿੱਲੀ ਵਿੱਚ, ਇਹਨਾਂ ਨੇ ਝੂਠਾ ਸਮਝੌਤਾ ਕਰਕੇ ਲੋਕਾਂ ਨੂੰ ਵਾਪਸ ਮੋੜਿਆ। ਇਹ ਤਾਂ ਮੂੰਹ ਵਿਖਾਉਣ ਜੋਗੇ ਵੀ ਆਗੂ ਨਹੀਂ ਹੈਗੇ ਗੇ। ਇਸੇ ਕਰਕੇ ਉੱਥੇ ਜਾ ਨਹੀਂ ਰਹੇ ਕਿ ਇਹਨਾਂ ਨੂੰ ਲਿੱਤਰ ਜ਼ਰੂਰ ਪੈਣਗੇ।
ਹੂੰ ਹੂੰ ਹਾਂ, ਡੇਢ ਸਾਲ ਉੱਥੇ ਸਮਾਂ ਲਗਾਇਆ ਸੀ, ਫਿਰ ਮਿਲਿਆ ਕੁਛ ਵੀ ਨਾ।
ਹਾਂ, ਇਹਨਾਂ ਦੀ ਇਹ ਉਹ ਜਿਹੜਾ ਜਿਹੜਾ ਹੈਗਾ ਗੁਰਾਹਾ, ਕੀ ਤੁਸੀਂ ਨਾਂ ਲਿਆ ਜਿਹੜਾ ਇਲੈਕਸ਼ਨ 'ਚ ਖੜ ਗਏ ਹੁਣ ਜੋਗਿੰਦਰ, ਹਾਂ ਬਲਵੀਰ ਸਿੰਘ ਰਾਜੇਵਾਲ, ਇਹ ਸਾਰੇ ਤਾਂ ਆਣ ਕੇ ਇਲੈਕਸ਼ਨ ਨੂੰ ਪੈ ਗਏ ਤੇ ਇਹਨਾਂ ਦਾ ਤਾਂ ਬੇੜਾ ਗਰਕ ਆ।
ਜੋਗ ਜੋਗਿੰਦਰ ਬਲਵੀਰ ਸਿੰਘ ਰਾਜੇਵਾਲ। ਹੂੰ
ਇਹ ਜਿਹੜੇ ਦੋ ਖੜੇ ਨੇ, ਜਿਹੜੀ ਇੱਕ ਲੱਖੇ ਡੱਲੇਵਾਲ ਤੇ ਇੱਕ ਉਹ ਸਵਰਨ ਸਿੰਘ ਪੰਧੇੜ, ਸਵਰਨ ਸਿੰਘ ਪੰਧੇੜ ਦੀ ਸਟੇਜ ਅੱਗੇ ਸੀ, ਉਹਦੇ ਤੇ ਦੋ ਵਾਰੀ ਹਮਲਾ ਕਰਾਇਆ, ਉਹ ਰੌਲਾ ਪਾਉਂਦਾ ਰਿਹਾ।
ਹੂੰ
ਇਹ ਨਹੀਂ ਕਿ ਮੈਂ ਕਿਸੇ ਕਿਸਾਨ ਆਗੂ ਦੀ ਜਥੇਬੰਦੀ ਵਿੱਚ ਸ਼ਾਮਲ ਆ, ਆਪਾਂ ਸਿੱਖੀ ਦੀ ਸੇਵਾ ਕਰੀ ਦੀ ਏ, ਪਰ ਵੇਖ ਰਹੇ ਸੀ ਉਹਦੀ ਸਟੇਜ ਦੇ ਉੱਤੇ ਹਮਲਾ ਹੋਇਆ ਤੇ ਉਹਨਾਂ ਨੇ ਪਿੱਛੇ ਮੋੜ ਲਿਆ ਤੇ ਉਹ ਮਹਾਂ ਆਪਦਾ ਬਚਾਅ ਬਚੂ ਕੀਤਾ।
ਜੀ ਜੀ।
ਇਹ ਉਹਨੂੰ ਵੱਖ ਸਮਝਦੇ ਸੀ ਉਸ ਟਾਈਮ ਤੇ। ਅੱਜ ਜੇ ਇਕੱਠ ਹੋ ਹੀ ਗਿਆ ਹੈ, ਇਹਨਾਂ ਦਾ ਫਰਜ਼ ਬਣਦਾ ਸੀ ਪਿੱਛੇ ਸੰਗਤ ਵਿੱਚ ਵੀ ਬਹਿਣਾ ਸਿੱਖ ਲੈਣ, ਕਿਉਂਕਿ ਸਟੇਜਾਂ ਉੱਤੇ ਹੀ ਸੰਘ ਪਾੜਨਾ ਸਿੱਖਿਆ ਹੋਇਆ।
ਹੂੰ
ਪਿੱਛੇ ਵੇਖ ਕੇ ਬਹਿੰਦੇ ਨਾ ਸਟੇ ਸੰਗਤਾਂ ਵਿੱਚ ਵੀ, ਭਾਈ ਅਸੀਂ ਇੱਥੇ ਬੈਠੇ ਹਾਂ, ਫਿਰ ਤਾਂ ਸਵਾਦ ਆਉਂਦਾ ਵੀ ਕਿਸਾਨ ਆ, ਕਿਸਾਨ ਨਹੀਂ ਇਹ ਰਾਜਨੀਤਿਕ ਲੋਕ ਭਾਈ।
ਇਹਨਾਂ ਦੇ ਆਗੂ ਨਾਲ ਗੱਲਬਾਤ ਹੋਈ ਸੀ ਕਈਆਂ ਦੇ ਨਾਲ, ਤੇ ਕਹਿੰਦੇ ਵੀ ਸਾਡੇ ਨਾਲ ਸਲਾਹ ਮਸ਼ਵਰਾ ਨਹੀਂ ਕੀਤਾ ਕਹਿੰਦੇ।
ਤੇ ਉਹਦਾ ਉਹਨਾਂ ਸੰਗਤਾਂ ਦਾ ਦੁਨੀਆ ਤਾਂ ਗਈ ਚਲੀ ਯਾਰ, ਜਦੋਂ ਦੁਨੀਆ ਗਈ ਚਲੀ ਏ ਤੇ ਤੁਹਾਡਾ ਮਗਰ ਤੁਸੀਂ ਮਸ਼ਵਰਾ ਕਿਹਦੇ ਨਾਲ ਕਰਨਾ ਸੀ ਦੱਸੋ?
ਹੂੰ
ਜਦ ਜਦੋਂ ਇਹਨਾਂ ਨੇ ਉਦੋਂ ਵੀ ਇਹਨਾਂ ਨੇ ਉਦੋਂ ਐਲਾਨ ਕੀਤਾ ਸੀ ਵੀ ਜੇ ਸਾਡੇ ਬਿੱਲ ਨਾ ਰੱਦ ਕੀਤੇ ਅਸੀਂ ਦਿੱਲੀ ਆਵਾਂਗੇ, ਤੇ ਲੋਕ ਤੁਰ ਪਏ, ਮਗਰ ਤੁਰ ਜਾਂਦੇ।
ਹੂੰ ਹੂੰ ਬਿਲਕੁਲ ਜੀ ਬਿਲਕੁਲ।
ਇਸ ਕਰਕੇ ਬਹੁਤ ਨੁਕਸਾਨ ਕਰਨ ਵਾਲੇ ਬੰਦੇ ਨੇ, ਇਹਨਾਂ ਦੇ ਕਰਕੇ ਨੁਕਸਾਨ ਉਦੋਂ ਹੋਇਆ। ਜੇ ਸਹੀ ਸੋਚ ਵਾਲੇ ਹੁੰਦੇ ਤੇ ਏਡਾ ਨੁਕਸਾਨ ਸਾਡਾ ਨਹੀਂ ਸੀ ਹੋਣਾ।
ਠੀਕ ਹੈ ਬਾਬਾ ਜੀ, ਇਹ ਜਿਹੜੀ ਖਨੌਰੀ ਬਾਰਡਰ ਦੀ ਦੁਖਦਾਇਕ ਘਟਨਾ ਹੋਈ ਹੈ, ਨੌਜਵਾਨ ਦੀ ਮੌਤ ਹੋਈ, ਕਹਿੰਦੇ ਵੀ ਤਿੰਨ ਭੈਣਾਂ ਦਾ ਇਕੱਲਾ ਉੱਤਾ ਭਰਾ ਸੀਗਾ ਤੇ ਦੁਨੀਆ ਤੋਂ ਚਲਿਆ ਗਿਆ, ਬਹੁਤ ਦੁਖਦਾਇਕ ਘਟਨਾ ਹੈ।
ਹਾਂ ਬਿਲਕੁਲ ਜੀ,
ਸੋ ਬਾਬਾ ਜੀ, ਸਮਾਂ ਦੇਣ ਵਾਸਤੇ ਆਪ ਜੀ ਦਾ ਧੰਨਵਾਦ ਕਰਦੇ ਹਾਂ ਜੀ।
ਹਾਂ ਚੰਗਾ ਜੀ, ਬਹੁਤ ਜੀ ਤੁਹਾਡਾ ਵੀ ਧੰਨਵਾਦ ਜੀ। ਜੀ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।